ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਸਾਈਬਰ ਕ੍ਰਾਈਮ ਦੇ ਮਾਮਲੇ ਦੇ ਵਿੱਚ, ਕਿਉਂਕਿ ਸਾਈਬਰ ਕ੍ਰਾਈਮ ਜਿਹੜਾ ਹੈ, ਇਹਦਾ ਮੱਕੜ ਜਾਲ ਪੂਰੇ ਪੰਜਾਬ, ਹਿੰਦੁਸਤਾਨ ਵਿੱਚ ਹੀ ਨਹੀਂ, ਸੰਸਾਰ ਭਰ ਵਿੱਚ ਫੈਲ ਚੁੱਕਿਆ ਹੈ। ਕਿਉਂਕਿ ਕਾਲ ਆਉਂਦੀਆਂ, ਫਰਜ਼ੀ ਕਾਲ, ਕਿਉਂਕਿ ਉਹ ਕਹਿੰਦੇ ਨੇ ਕਿ ਇਨਵੈਸਟ ਕਰੋ, ਤੁਹਾਨੂੰ ਡਬਲ ਪੇਮੈਂਟ ਕੁਝ ਦਿਨਾਂ ਜਾਂ ਕੁਝ ਮਹੀਨਿਆਂ ਦੇ ਵਿੱਚ ਵਾਪਸ ਮਿਲੇਗੀ। ਲੋਕ ਉਹਨਾਂ ਦੇ ਝਾਂਸੇ ਵਿੱਚ ਆ ਜਾਂਦੇ ਹੈ, ਜਿਸ ਨੂੰ ਲੈ ਕੇ ਇਨਵੈਸਟਮੈਂਟ ਕਰਦੇ ਹੈ। ਪਹਿਲੀਆਂ ਦੋ ਚਾਰ ਇਨਵੈਸਟਮੈਂਟ ਉਹਨਾਂ ਵੱਲੋਂ ਵਾਪਸ ਵੀ ਕਰ ਦਿੱਤੀਆਂ ਜਾਂਦੀਆਂ, ਟ੍ਰਾਂਜੈਕਸ਼ਨਸ ਹੋ ਜਾਂਦੀਆਂ, ਤਾਂ ਉਸ ਦੇ ਵਿੱਚ ਭਰੋਸਾ ਬਣ ਜਾਂਦਾ ਹੈ ਗਾਹਕ ਦਾ ਵੀ, ਜਾਂ ਕਹਿ ਲਓ ਕਿ ਜਿਸ ਨੇ ਇਨਵੈਸਟ ਕੀਤਾ ਹੁੰਦਾ। ਪਰ ਬਾਅਦ ਦੇ ਵਿੱਚ ਜਿਵੇਂ ਹੀ ਉਹ ਵੱਡੀ ਇਨਵੈਸਟਮੈਂਟ ਕਰਦਾ ਹੈ, ਉਸ ਤੋਂ ਬਾਅਦ ਉਹ ਸਭ ਗਾਇਬ ਹੋ ਜਾਂਦੇ ਹੈ, ਜਿੰਨੇ ਵੀ ਉਸ ਨੈਟਵਰਕ ਦੇ ਨਾਲ ਜੁੜੇ ਹੁੰਦੇ ਹੈ ਜਾਂ ਜਿੰਨਿਆਂ ਕੋਲੋਂ ਵੀ ਕਾਲਸ ਆਉਂਦੀਆਂ। ਇਹੀ ਪਿਛਲੀ ਵਾਰ ਦੇਖਣ ਨੂੰ ਮਿਲਿਆ ਜਦੋਂ ਸਾਬਕਾ IG ਅਮਰ ਸਿੰਘ ਚਾਹਲ, ਉਹਨਾਂ ਨੇ ਵੀ ਪਹਿਲਾਂ ਛੋਟੀਆਂ ਇਨਵੈਸਟਮੈਂਟ ਕੀਤੀਆਂ, ਫਿਰ ਜਿਵੇਂ ਹੀ 8 ਕਰੋੜ 10 ਲੱਖ ਦੀ ਇਨਵੈਸਟਮੈਂਟ ਕੀਤੀ ਲਾਲਚ ਦੇ ਵਿੱਚ, ਤਾਂ ਉਸ ਤੋਂ ਬਾਅਦ ਉਹ ਪੂਰੇ ਦੇ ਪੂਰੇ ਜਿਹੜੇ ਨੈਟਵਰਕ ਦੇ ਬੰਦੇ ਸਨ, ਉਹਨਾਂ ਦੇ ਫੋਨ ਜਿਹੜੇ ਸਾਰੇ ਸਵਿਚ ਆਫ ਆਉਣ ਲੱਗ ਗਏ ਔਰ ਉਸ ਤੋਂ ਬਾਅਦ ਉਹ ਗਾਇਬ ਹੋ ਗਏ। ਦੇ ਜਦੋਂ ਉਹਨਾਂ ਪਰੇਸ਼ਾਨ ਰਹਿਣ ਲੱਗ ਗਏ ਚਾਹਲ ਸਾਹਿਬ, ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਜਿਹੜਾ ਪੈਸਾ ਸੀ 8 ਕਰੋੜ ਰੁਪਇਆ, ਮੈਂ ਇੱਧਰੋਂ ਉੱਧਰੋਂ ਰਿਸ਼ਤੇਦਾਰਾਂ ਕੋਲੋਂ ਫੜ ਕੇ ਇਨਵੈਸਟ ਕੀਤਾ ਸੀ, ਜਿਸ ਨੂੰ ਲੈ ਕੇ ਹੁਣ ਉਹ ਵਾਪਸ ਕਰਨੇ ਸਨ, ਜਿਸ ਕਰਕੇ ਚਾਹਲ ਸਾਹਿਬ ਪਰੇਸ਼ਾਨ ਰਹਿਣ ਲੱਗ ਗਏ ਸਨ। ਤਾਂ ਇੱਕ ਦਿਨ ਉਹਨਾਂ ਨੇ ਜਿਹੜਾ ਖੌਫਨਾਕ ਜਿਹੜਾ ਕਦਮ ਸੀ ਉਹ ਚੱਕ ਲਿਆ ਇਸ ਮਾਮਲੇ ਦੇ ਵਿੱਚ ਕਿ ਉਹਨਾਂ ਨੇ ਖੁਦ ਨੂੰ ਜਿਹੜੀ ਹੈ ਗੋਲੀ ਮਾਰ ਲਈ। ਸੁਸਾਈਡ ਜਿਹੜਾ ਨੋਟ ਉਹਨਾਂ ਦਾ ਮਿਲਿਆ, ਉਸ ਵਿੱਚ ਇਹ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਸਨ ਕਿ ਸਾਈਬਰ ਕ੍ਰਾਈਮ ਉਹਨਾਂ ਨਾਲ ਕਿਸ ਤਰੀਕੇ ਨਾਲ ਹੋਇਆ। ਤਾਂ ਪੁਲਿਸ ਨੇ ਜਲਦੀ ਤੋਂ ਜਲਦੀ ਕਾਰਵਾਈ ਕਰਦਿਆਂ ਹੋਇਆਂ ਉਹ ਨੈਟਵਰਕ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ, ਤਾਂ ਪਤਾ ਲੱਗਿਆ ਕਿ ਉਹ ਮਹਾਰਾਸ਼ਟਰ ਦੇ ਵਿੱਚ ਉਸਦੇ ਤਾਰ ਹੈ ਜਿਹੜੇ ਉਹ ਜੁੜੇ ਹੋਏ ਹੈ। ਤਾਂ ਫਿਰ ਪੰਜਾਬ ਪੁਲਿਸ ਨੇ ਮਹਾਰਾਸ਼ਟਰ ਦੀ ਪੁਲਿਸ ਦੇ ਨਾਲ ਉਹਨਾਂ ਦੇ ਠਿਕਾਣਿਆਂ ਦੇ ਉੱਪਰ ਛਾਪੇਮਾਰੀ ਕੀਤੀ ਔਰ ਉਹਨਾਂ ਵਿੱਚੋਂ ਬਹੁਤ ਸਾਰੇ ਜਿਹੜੇ ਮੁਲਜ਼ਮ ਸਨ, ਉਹਨਾਂ ਨੂੰ ਗ੍ਰਿਫਤਾਰ ਕਰਕੇ ਪੰਜਾਬ ਲੈ ਕੇ ਆਂਦਾ। ਇਸੇ ਤਰ੍ਹਾਂ ਇੱਕ ਹੋਰ ਜਿਹੜੀ ਡਿਜੀਟਲ ਠੱਗੀ ਚੱਲ ਰਹੀ ਹੈ, ਜਿਸ ਦੇ ਵਿੱਚ ਕਾਲ ਆਉਂਦੀ ਹੈ ਔਰ ਇਹ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਦੇ ਬੱਚੇ ਜਿਵੇਂ ਬਾਹਰ ਗਏ ਹੋਏ ਹੈ, ਉਹਨਾਂ ਨੂੰ ਫੋਨ ਆਉਂਦਾ ਹੈ ਕਿ ਤੁਹਾਡਾ ਬੱਚਾ ਬਾਹਰ ਕਿਸੇ ਕਾਰਨ ਜਾਂ ਕਿਸੇ ਮੁਸੀਬਤ ਦੇ ਵਿੱਚ ਫਸ ਚੁੱਕਿਆ ਹੈ ਔਰ ਉਸ ਦੀ ਡਿਜੀਟਲ ਅਰੈਸਟ ਪੈ ਚੁੱਕੀ ਹੈ, ਤੁਸੀਂ ਇੰਨਾ ਪੈਸਾ ਪੇ ਕਰ ਦਿਓ, ਅਸੀਂ ਉੱਥੇ ਉਸ ਦੀ ਸੈਟਿੰਗ ਕਰਵਾ ਕੇ ਉਸ ਨੂੰ ਬਾਹਰ ਕਢਵਾ ਦਿੰਦੇ ਹਾਂ। ਇਹ ਬਹੁਤ ਸਾਰੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਕਾਲ ਸੀਗੀਆਂ, ਇਹ ਹੁਣ ਤੱਕ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦੀਆਂ ਵਾਇਰਲ ਹੋਈਆਂ। ਬੇਸ਼ੱਕ ਲੋਕ ਅੱਗੇ ਨਾਲੋਂ ਅਵੇਅਰ ਹੋਏ ਹੈ, ਪਰ ਪੈਸੇ ਦੇ ਮਾਮਲੇ ਦੇ ਵਿੱਚ ਅਜੇ ਵੀ ਓਨੀ ਅਵੇਅਰਨੈਸ ਨਹੀਂ ਹੈ। ਲੋਕ ਇਨਵੈਸਟ ਕਰ ਰਹੇ ਹੈ, ਜਿਸ ਕਰਕੇ ਉਹਨਾਂ ਦੇ ਜਿਹੜੇ ਹੌਸਲੇ ਹੈ ਸਾਈਬਰ ਕ੍ਰਾਈਮ ਵਾਲਿਆਂ ਦੇ, ਉਹ ਹੋਰ ਵੱਧ ਰਹੇ ਹੈ। IG ਸਾਹਿਬ ਦੇ ਮਾਮਲੇ ਦੇ ਵਿੱਚ ਨਵੀਂ ਅਪਡੇਟ ਜਿਹੜੀ ਆਈ ਹੈ, ਪੰਜਾਬ ਦੇ ਸਾਬਕਾ IG ਅਮਰ ਸਿੰਘ ਚਾਹਲ ਨਾਲ 8 ਕਰੋੜ 10 ਲੱਖ ਦੀ ਜਿਹੜੀ ਧੋਖਾਧੜੀ ਦੇ ਹਾਈ ਪ੍ਰੋਫਾਈਲ ਮਾਮਲੇ ਵਿੱਚ ਮੁੰਬਈ, ਮਹਾਰਾਸ਼ਟਰ ਤੋਂ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਜਿਹੜੇ ਸਨ, ਉਹਨਾਂ ਦੇ ਵਿੱਚੋਂ ਚੰਦਰਕਾਂਤ ਦੀ ਰਜਿੰਦਰਾ ਹਸਪਤਾਲ ਵਿੱਚ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਮੁਲਜ਼ਮ ਚੰਦਰਕਾਂਤ ਸਿਮ ਕਾਰਡ ਵੇਚਦਾ ਸੀ ਅਤੇ ਇਲਜ਼ਾਮ ਹੈ ਕਿ ਉਹ ਸਿਮ ਕਾਰਡ ਐਕਟੀਵੇਟ ਕਰਦਾ ਸੀ ਅਤੇ ਇਸ ਪੂਰੇ ਧੋਖਾਧੜੀ ਨੈਟਵਰਕ ਵਿੱਚ ਸ਼ਾਮਲ ਮੁਲਜ਼ਮਾਂ ਅਤੇ ਦੁਬਈ ਸਥਿਤ ਕਿੰਗਪਿਨ ਨੂੰ ਪ੍ਰਦਾਨ ਕਰਦਾ ਸੀ। ਇਹਦੀ ਜਿਹੜੀਆਂ ਤਾਰਾਂ ਸਨ ਇਸ ਹਾਈ ਪ੍ਰੋਫਾਈਲ ਧੋਖਾਧੜੀ ਦੀਆਂ, ਇਹ ਦੁਬਈ ਦੇ ਨਾਲ ਵੀ ਜਿਹੜੀਆਂ ਉਹ ਜੁੜੀਆਂ ਹੋਈਆਂ ਸਨ। ਜਾਣਕਾਰੀ ਅਨੁਸਾਰ ਚੰਦਰਕਾਂਤ ਸ਼ੂਗਰ ਅਤੇ BP ਦਾ ਮਰੀਜ਼ ਸੀ ਅਤੇ ਜਦੋਂ ਤੋਂ ਉਹ ਟ੍ਰਾਂਜਿਟ ਰਿਮਾਂਡ ਤੇ ਪਟਿਆਲਾ ਲਿਆਂਦਾ ਗਿਆ ਸੀ, ਉਹ ਬਿਮਾਰ ਸੀ। 48 ਸਾਲਾ ਦੋਸ਼ੀ ਚੰਦਰਕਾਂਤ ਨੂੰ 3 ਜਨਵਰੀ ਨੂੰ ਪਟਿਆਲਾ ਪੁਲਿਸ ਟ੍ਰਾਂਜਿਟ ਰਿਮਾਂਡ ਤੇ ਪਟਿਆਲਾ ਲਿਆਂਦਾ ਸੀ। ਅਗਲੇ ਦਿਨ ਉਸ ਨੂੰ ਪਟਿਆਲਾ ਦੀ ਇੱਕ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ 8 ਜਨਵਰੀ ਤੱਕ ਉਸ ਦਾ ਪੁਲਿਸ ਰਿਮਾਂਡ ਜਿਹੜਾ ਸੀ, ਉਹ ਅਦਾਲਤ ਵੱਲੋਂ ਦੇ ਦਿੱਤਾ ਗਿਆ। ਹਾਲਾਂਕਿ ਉਹ ਹਾਈ ਬਲੱਡ ਸ਼ੂਗਰ ਕਾਰਨ ਬਿਮਾਰ ਹੋ ਗਿਆ, ਜਿਸ ਕਾਰਨ ਉਸ ਨੂੰ 5 ਜਨਵਰੀ ਨੂੰ ਹਸਪਤਾਲ ਵਿੱਚ ਭਰਤੀ ਕਰਾਉਣਾ ਪਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਸੀ। ਚੰਦਰਕਾਂਤ ਦੇ ਵਕੀਲ ਨੇ ਅਦਾਲਤ ਵਿੱਚ ਜ਼ਮਾਨਤ ਪਟੀਸ਼ਨ ਦਾਇਰ ਕੀਤੀ। ਜਵਾਬ ਵਿੱਚ ਅਦਾਲਤ ਨੇ ਚੰਦਰਕਾਂਤ ਦੇ ਮੈਡੀਕਲ ਰਿਕਾਰਡ ਦੀ ਜਿਹੜੀ ਮੰਗ ਕੀਤੀ ਸੀ। ਰਿਕਾਰਡ ਜਮ੍ਹਾਂ ਕਰਾਉਣ ਤੋਂ ਪਹਿਲਾਂ ਚੰਦਰਕਾਂਤ ਦੀ ਸ਼ੁੱਕਰਵਾਰ ਨੂੰ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋ ਗਈ। ਉਸ ਦੀ ਲਾਸ਼ ਇਸ ਸਮੇਂ ਰਜਿੰਦਰਾ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰੱਖੀ ਗਈ ਹੈ। ਚੰਦਰਕਾਂਤ ਦੀ ਲਾਸ਼ ਸ਼ਨੀਵਾਰ ਨੂੰ ਡਾਕਟਰਾਂ ਦੇ ਬੋਰਡ ਦੁਆਰਾ ਪੋਸਟਮਾਰਟਮ ਕਰਨ ਤੋਂ ਬਾਅਦ ਉਸ ਦੇ ਵਾਰਸਾਂ ਨੂੰ ਜਿਹੜੀ ਹੈ ਉਹ ਸੌਂਪ ਦਿੱਤੀ ਜਾਏਗੀ। ਇਸ ਮਾਮਲੇ ਦੇ ਵਿੱਚ ਜਿੰਨੇ ਮੁਲਜ਼ਮ ਫੜ ਕੇ ਲਿਆਂਦੇ ਗਏ ਸਨ, ਉਹਨਾਂ ਵਿੱਚੋਂ ਇੱਕ ਹਾਈ ਬਲੱਡ ਪ੍ਰੈਸ਼ਰ ਦਾ ਜਿਹੜਾ ਸ਼ੂਗਰ ਦਾ ਮਰੀਜ਼ ਸੀ, ਜਿਸ ਦੀ ਜਿਹੜੀ ਹੈ ਹਾਲਤ ਵਿਗੜੀ ਰਿਮਾਂਡ ਦੇ ਦੌਰਾਨ ਔਰ ਹੁਣ ਉਸ ਦੀ ਜਿਹੜੀ ਹੈ ਮੌਤ ਹੋਈ ਹੈ। ਧੰਨਵਾਦ।